ਅੱਜ ਦੇ ਵਲੌਗ 'ਚ ਆਪਾਂ ਤੁਹਾਨੂੰ ਦਿਖਾਵਾਂਗੇ ਲੁਧਿਆਣੇ ਦਾ ਰੇਲਵੇ ਸਟੇਸ਼ਨ, ਕਿਉਂਕਿ ਰੇਲਵੇ ਸਟੇਸ਼ਨ ਜਿਹੜਾ ਤਿਆਰ ਹੋਈ ਜਾਂਦਾ ਵਾ ਤੇ 475 ਕਰੋੜ ਰੁਪਈਆ ਤੇ ਲੱਗਣਾ ਵਾ। ਤੇ ਆਪਾਂ ਤੁਹਾਨੂੰ ਦਿਖਾਉਣੇ ਆ ਅੱਜ ਲੁਧਿਆਣੇ ਦਾ ਰੇਲਵੇ ਸਟੇਸ਼ਨ। ਇਹਦਾ ਇੱਕ ਰਾਹ ਚੱਲਦਾ ਵਾ, ਇੱਥੇ ਆਟੋ ਖੜ੍ਹੇ ਹੋਏ ਆ, ਤੇ ਦੂਜਾ ਰਾਹ ਬੰਦ ਆ। ਤੇ ਇੱਧਰਲਾ ਗੇਟ ਜਿਹੜਾ ਖੁੱਲ੍ਹਿਆ ਹੋਇਆ ਰੇਲਵੇ ਸਟੇਸ਼ਨ ਦਾ। ਤੇ ਆਪਾਂ ਅੱਗੇ ਦਿਖਾਉਣੇ ਤਾਜ਼ਾ ਹਾਲਾਤ ਕੀ ਨੇ। ਤੇ ਇੱਕ ਹੀ ਗੇਟ ਚੱਲਦਾ ਵਾ ਇਹਦਾ। ਤੇ ਉਹਦੇ ਸਾਹਮਣੇ ਤੁਸੀਂ ਵੇਖ ਸਕਦੇ ਹੋ ਬਈ ਜਿਹੜਾ ਕੰਮ ਚੱਲੀ ਜਾਂਦਾ ਰੇਲਵੇ ਸਟੇਸ਼ਨ ਦਾ। ਤੇ ਆ ਜਿਹੜੇ ਆ ਚਾਦਰਾਂ ਚੂਦਰਾਂ ਲਾਈਆਂ ਪਈਆਂ ਆਸੇ-ਪਾਸੇ, ਸਾਰਾ ਢਾਇਆ ਪਿਆ ਵਾ। ਤੇ ਜਿਹੜਾ ਨਵਾਂ ਬੰਦਾ ਆਉਂਦਾ, ਉਹਨੂੰ ਪਤਾ ਨਹੀਂ ਲੱਗਦਾ ਬਈ ਰੇਲਵੇ ਸਟੇਸ਼ਨ ਕੀ ਹਿਸਾਬ ਦਾ, ਕਿਉਂਕਿ ਗੱਡੀਆਂ ਅੱਧੀਆਂ ਜਿਹੜੀਆਂ ਢੰਡਾਰੀ ਕਲਾਂ ਰੁਕਣ ਲੱਗ ਪਈਆਂ। ਤੇ ਉਧਰਲੇ ਪਾਸੇ ਦੇਖ ਲਓ, ਆਹ ਸਾਰੀ ਜਿਹੜੀ ਮੂਹਰੇ ਬਿਲਡਿੰਗ ਸੀਗੀ ਉਹ ਢਾਹ ਤੀ ਆ, ਨਵੀਂ ਬਣਾਉਣ ਲੱਗੇ ਹੁਣ ਇੱਥੇ। ਇਹ 2-3 ਸਾਲ ਲੱਗ ਜਾਣੇ ਜਿਹੜੇ ਬਣਾਉਣ ਤੇ ਇਹਨੂੰ। ਆਟੋ ਖੜ੍ਹੇ ਆ ਤੇ ਇੱਧਰਲੇ ਪਾਸੇ ਹੈਗਾ ਟਿਕਟ ਘਰ, ATM ਵੀ ਹੈਗਾ ਪੰਜਾਬ ਨੈਸ਼ਨਲ ਦਾ ਤੇ SBI ਦਾ ਹਜੇ ਵੀ ਇੱਥੇ ਬਣਿਆ ਹੋਇਆ ਵਾ। ਆਹ ਰੇਲਵੇ ਟਿਕਟ ਵਾਲਾ ਇੱਧਰ।
ਇੱਧਰਲੇ ਪਾਸੇ ਆ ਜਿਹੜੇ ਟਿਕਟ ਕਾਊਂਟਰ ਆ, ਇੱਥੇ ਨਾ ਹੁਣ ਇਹ ਜਿਹੜੀ ਪਲੇਟਫਾਰਮ ਟਿਕਟ ਨਹੀਂ ਦਿੰਦੇ ਗੇ, ਬਸ ਜਿਹੜੀਆਂ ਟ੍ਰੇਨਾਂ ਵਾਲੀਆਂ ਟਿਕਟਾਂ ਹੀ ਦਿੰਦੇ ਆ ਤੇ ਸਾਰਾ ਬੰਦ ਕੀਤਾ ਹੋਇਆ। ਤੇ ਆਹ ਪੁਲ ਵੀ ਜਿਹੜਾ ਇੱਕ ਚੱਲਦਾ ਵਾ, 1 ਨੰਬਰ ਜਿਹੜੀ ਲਾਈਨ ਆ, ਜਿੱਥੇ 1 ਨੰਬਰ ਤੇ ਗੱਡੀ ਆਉਂਦੀ ਸੀ, ਉਹ ਵੀ ਬਿਲਕੁਲ ਬੰਦ ਕੀਤੀ, ਕਿਉਂਕਿ ਉੱਧਰਲੇ ਪਾਸੇ ਜਿਹੜਾ ਸਟੇਸ਼ਨ ਇਹ ਬਣੀ ਜਾਂਦਾ ਵਾ। ਤੇ ਉਹ ਸਾਹਮਣੇ ਤੁਸੀਂ ਦੇਖ ਵੀ ਸਕਦੇ ਹੋ, 2 ਨੰਬਰ ਤੇ ਟ੍ਰੇਨਾਂ ਰੁਕਦੀਆਂ ਜਾਂ 3 ਤੇ, 4 ਤੇ, 5 ਤੇ, 6 ਤੇ, 7 ਤੇ। ਤੇ ਬਾਕੀ 1 ਨੰਬਰ ਆ ਜਿਹੜਾ, ਉਹ ਸਾਹਮਣੇ ਵੇਖ ਲਓ ਤੁਸੀਂ, ਉੱਧਰਲੇ ਪਾਸੇ 1 ਨੰਬਰ ਬਿਲਕੁਲ ਬੰਦ ਕੀਤਾ ਹੋਇਆ ਵਾ, ਉੱਧਰਲੇ ਪਾਸੇ ਕੋਈ ਟ੍ਰੇਨ ਨਹੀਂ ਰੁਕਦੀ ਗੀ। ਪੁਲ ਉੱਧਰਲੇ ਪਾਸੇ ਸਾਰੇ ਢਾਏ ਪਏ ਆ, ਬਿਲਡਿੰਗ ਸਾਰੀ ਢਾਈ ਪਈ ਆ। ਆਪਾਂ ਜਿੱਥੇ ਇੱਥੇ ਇਹ ਆਪਾਂ 2 ਨੰਬਰ ਤੇ ਆ ਇਸ ਵਕਤ, ਤੇ 2 ਨੰਬਰ ਤੇ ਟ੍ਰੇਨਾਂ ਰੁਕਦੀਆਂ। ਤੇ ਉਹ ਸਾਹਮਣੇ ਜਿਹੜੀ ਹੈਗਾ 5 ਨੰਬਰ ਤੇ ਜਿਹੜੀ ਟ੍ਰੇਨ ਆਈ ਹੋਈ ਆ। ਤੇ ਇੱਧਰਲੇ ਪਾਸੇ ਵੀ ਆ ਜਿਹੜੇ ਇੰਜਨ ਕਾਫੀ ਜਿਹੜੇ ਰੋਕੇ ਹੋਏ, ਕਿਉਂਕਿ ਗੱਡੀਆਂ ਕਈ ਰੋਕੀਆਂ ਹੋਈਆਂ ਇੱਥੇ। ਸਪੈਸ਼ਲ ਸਪੈਸ਼ਲ ਗੱਡੀਆਂ ਚੱਲਦੀਆਂ, ਲੋਕਲ ਗੱਡੀਆਂ ਵੀ ਕਈ ਜਿਹੜੀਆਂ ਬੰਦ ਕੀਤੀਆਂ ਗਈਆਂ ਵਾ। ਤੇ ਹੁਣ ਆਪਾਂ ਆ ਗਏ ਆਂ ਬਾਹਰ, ਤੇ ਇੱਥੇ ਇੱਕ ਪਾਰਕਿੰਗ ਵੀ ਬਣੀ ਹੋਈ ਅੰਦਰ ਹੀ ਆ ਫਿਲਹਾਲ। ਅੱਜ ਦੀ ਵੀਡੀਓ ਆਪਣੀ ਇੱਥੇ ਸਮਾਪਤ ਆ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
यात्रीगण कृपया ध्यान दें।